ਹੋ
ਅੱਜ ਜਾਗ ਪਏ ਪੰਜਾਬੀ ਜੱਟ ਸੂਰਮੇ, ਇਕੱਠੇ ਹੋ ਗਏ ਸਾਰੇ ਇੱਕ ਥਾਂ ਭਰਾ। ਜਾਗ ਪਏ ਪੰਜਾਬੀ ਜੱਟ ਸੂਰਮੇ, ਇਕੱਠੇ ਹੋ ਗਏ ਸਾਰੇ ਇੱਕ ਥਾਂ ਭਰਾ।
ਅੱਜ ਜਾਗ ਪਏ ਪੰਜਾਬੀ ਜੱਟ ਸੂਰਮੇ, ਇਕੱਠੇ ਹੋ ਗਏ ਸਾਰੇ ਇੱਕ ਥਾਂ ਭਰਾ। ਅੱਜ ਜਾਗ ਪਏ ਪੰਜਾਬੀ ਜੱਟ ਸੂਰਮੇ, ਇਕੱਠੇ ਹੋ ਗਏ ਸਾਰੇ ਇੱਕ ਥਾਂ ਭਰਾ।
ਉਹ ਭਗਤ ਸਿੰਘ ਤੇ ਊਧਮ ਸਿੰਘ ਵਾਂਗਰਾਂ ਜੀ, ਭਗਤ ਸਿੰਘ ਤੇ ਸਿੰਘ ਤੇ ਊਧਮ ਸਿੰਘ ਵਾਂਗਰਾਂ, ਜਾਨ ਲਈਏ ਨਾ ਤਲੀ ਤੇ ਟਿਕਾ। ਸਿੰਘ ਤੇ ਊਧਮ ਸਿੰਘ ਵਾਂਗਰਾਂ, ਜਾਨ ਲਈਏ ਨਾ ਤਲੀ ਤੇ ਟਿਕਾ।
ਭਗਤ ਸਿੰਘ ਤੇ ਊਧਮ ਸਿੰਘ ਵਾਂਗਰਾਂ ਜੀ, ਭਗਤ ਸਿੰਘ ਤੇ ਸਿੰਘ ਤੇ ਊਧਮ ਸਿੰਘ ਵਾਂਗਰਾਂ, ਜਾਨ ਲਈਏ ਨਾ ਤਲੀ ਤੇ ਟਿਕਾ। ਭਗਤ ਸਿੰਘ ਤੇ ਊਧਮ ਸਿੰਘ ਵਾਂਗਰਾਂ, ਜਾਨ ਲਈਏ ਨਾ ਤਲੀ ਤੇ ਟਿਕਾ।
ਓਏ ਅੱਤ ਚੁੱਕੀ ਅੱਜ ਦਿੱਲੀ ਸਰਕਾਰ ਨੇ ਜੀ, ਅੱਤ ਚੁੱਕ ਲਈ ਚੁੱਕੀ ਅੱਜ ਦਿੱਲੀ ਸਰਕਾਰ ਨੇ, ਪੰਗਾ ਲਿਆ ਹੈ ਕਿਸਾਨਾਂ ਨਾਲ ਭਾ। ਚੁੱਕੀ ਅੱਜ ਦਿੱਲੀ ਸਰਕਾਰ ਨੇ, ਪੰਗਾ ਲਿਆ ਹੈ ਕਿਸਾਨਾਂ ਨਾਲ ਭਾ।
ਅੱਤ ਚੁੱਕੀ ਅੱਜ ਦਿੱਲੀ ਸਰਕਾਰ ਨੇ ਜੀ, ਅੱਤ ਚੁੱਕ ਲਈ ਚੁੱਕੀ ਅੱਜ ਦਿੱਲੀ ਸਰਕਾਰ ਨੇ, ਪੰਗਾ ਲਿਆ ਏ ਕਿਸਾਨਾਂ ਨਾਲ ਪਾ। ਅੱਤ ਚੁੱਕੀ ਅੱਜ ਦਿੱਲੀ ਸਰਕਾਰ ਨੇ, ਪੰਗਾ ਲਿਆ ਏ ਕਿਸਾਨਾਂ ਨਾਲ ਪਾ।